ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਔਲਿਆਂ ਤੇ ਹਰੀਆਂ ਮਿਰਚਾਂ ਦਾ ਅਚਾਰ। ਇਹ ਤੁਸੀਂ ਇੱਕ ਵਾਰੀ ਬਣਾ ਲਿਆ ਤਾਂ ਸਾਲੋ ਸਾਲ ਵੀ ਤੁਹਾਡਾ ਅਚਾਰ ਬਿਲਕੁਲ ਖਰਾਬ ਨਹੀਂ ਹੋਵੇਗਾ। ਇਸ ਦੇ ਵਿੱਚ ਆਪਾਂ ਬਿਲਕੁਲ ਵੀ ਔਲਿਆਂ ਨੂੰ ਸਟੀਮ ਨਹੀਂ ਕਰਨਾ, ਜਸਟ ਸਿੰਪਲ ਜਿਹੇ ਤਰੀਕੇ ਦੇ ਨਾਲ ਆਪਾਂ ਅਚਾਰ ਬਣਾ ਕੇ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਮੈਂ ਇੱਥੇ ਔਲੇ ਲਏ ਹਨ, ਉਹਨਾਂ ਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੈ, ਸੁਕਾ ਲਿਆ ਹੈ। ਇਹ ਕੁਛ ਵਿੱਚੋਂ ਦਾਗੀ ਜਿਹੇ ਲੱਗਦੇ ਹਨ, ਉਹਨਾਂ ਨੂੰ ਤੁਸੀਂ ਕਰਦ ਦੇ ਨਾਲ ਸਾਫ਼ ਕਰ ਸਕਦੇ ਹੋ। ਤੇ ਇੱਥੇ ਥੋੜ੍ਹੀਆਂ ਜਿਹੀਆਂ ਮੈਂ ਹਰੀਆਂ ਮਿਰਚਾਂ ਲਈਆਂ ਹਨ ਤੇ ਉਹਨਾਂ ਨੂੰ ਇਸ ਤਰ੍ਹਾਂ ਸੈਂਟਰ ਦੇ ਵਿੱਚੋਂ ਕੱਟ ਲਿਆ ਹੈ। ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਪਹਿਲਾਂ ਵਾਸ਼ ਕਰ ਲਿਆ ਸੀ, ਸੁਕਾ ਲਿਆ ਸੀ, ਫਿਰ ਇਸ ਦੇ ਵਿੱਚ ਆਪਾਂ ਕੱਟ ਲਗਾਏ ਸੀ। ਚਲੋ ਹੁਣ ਆਪਾਂ ਅਚਾਰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਆਪਾਂ ਪਹਿਲਾਂ ਗੈਸ ਦੇ ਉੱਪਰ ਕੜਾਹੀ ਰੱਖਾਂਗੇ, ਉਸ ਦੇ ਵਿੱਚ ਆਪਾਂ ਤੇਲ ਐਡ ਕਰ ਲਵਾਂਗੇ। ਇੱਥੇ ਆਪਾਂ ਸਰੋਂ ਦਾ ਤੇਲ ਐਡ ਕਰਨ ਲੱਗੇ ਹਾਂ। ਜਦੋਂ ਆਪਣਾ ਤੇਲ ਗਰਮ ਹੋ ਗਿਆ ਤਾਂ ਉਸ ਦੇ ਵਿੱਚ ਆਪਾਂ ਔਲੇ ਐਡ ਕਰ ਦੇਵਾਂਗੇ। ਔਲਿਆਂ ਨੂੰ ਆਪਾਂ ਤੇਲ ਦੇ ਵਿੱਚ ਹੀ ਭੁੰਨਾਂਗੇ, ਕਿਉਂਕਿ ਤੇਲ ਦੇ ਵਿੱਚ ਜਦੋਂ ਆਪਾਂ ਔਲਿਆਂ ਨੂੰ ਭੁੰਨਦੇ ਹਾਂ ਤੇ ਆਪਣਾ ਜਿਹੜਾ ਔਲਿਆਂ ਦਾ ਅਚਾਰ ਹੈ ਉਹ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਤੇ ਨਾ ਹੀ ਇਸ ਨੂੰ ਉੱਲੀ ਲੱਗਦੀ ਹੈ। ਤੁਸੀਂ ਇੱਕ ਵਾਰੀ ਜ਼ਰੂਰ ਇਸ ਤਰ੍ਹਾਂ ਅਚਾਰ ਬਣਾ ਕੇ ਟਰਾਈ ਕਰਿਓ, ਬਿਲਕੁਲ ਵੀ ਖਰਾਬ ਨਹੀਂ ਹੋਵੇਗਾ। ਨਹੀਂ ਤੇ ਕਈ ਵਾਰ ਆਪਾਂ ਜਦੋਂ ਵੀ ਔਲਿਆਂ ਦਾ ਅਚਾਰ ਪਾਉਂਦੇ ਹਾਂ, 2 ਜਾਂ 3 ਦਿਨ ਹੀ ਕੱਢਦਾ ਹੈ ਤੇ ਖਰਾਬ ਹੋ ਜਾਂਦਾ ਹੈ। ਪਰ ਇਸ ਤਰ੍ਹਾਂ ਜਦੋਂ ਆਪਾਂ ਔਲੇ ਪਕਾਉਂਦੇ ਹਾਂ ਤੇਲ ਦੇ ਵਿੱਚ ਤੇ ਇਹਨਾਂ ਦੇ ਵਿੱਚੋਂ ਸਾਰਾ ਮੋਇਸਚਰ ਵਗੈਰਾ ਖਤਮ ਹੋ ਜਾਂਦਾ ਹੈ ਤੇ ਤੇਲ ਦੇ ਨਾਲ ਹੀ ਇਹ ਪੱਕਦੇ ਹਨ, ਜਿਸ ਦੇ ਨਾਲ ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦੇ। ਇਹ ਤੁਸੀਂ ਦੇਖ ਸਕਦੇ ਹੋ, ਹੌਲੀ ਹੌਲੀ ਆਪਣੇ ਔਲੇ ਜਿਹੜੇ ਪੱਕ ਰਹੇ ਹਨ। ਇੱਥੇ ਆਪਣੇ ਔਲੇ ਕਾਫੀ ਹੱਦ ਤੱਕ ਸੌਫਟ ਹੋ ਚੁੱਕੇ ਹਨ। ਥੋੜ੍ਹੇ ਜਿਹੇ ਵਿੱਚੋਂ ਕਈ ਕੜਾਹੀ ਦੇ ਨਾਲ ਲੱਗ ਗਏ ਸਨ, ਤਾਂ ਕਰਕੇ ਥੋੜ੍ਹੇ ਜਿਹੇ ਕਾਲੇ ਹੋ ਗਏ ਹਨ, ਪਰ ਕੋਈ ਗੱਲ ਨਹੀਂ, ਅਚਾਰ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਵੇਗਾ। ਇਹ ਹੁਣ ਆਪਾਂ ਇਹਨਾਂ ਨੂੰ ਲੋ ਫਲੇਮ ਦੇ ਉੱਤੇ ਰੱਖ ਦਿੰਨੇ ਹਾਂ, ਥੋੜ੍ਹੀ ਜਿਹੀ ਜਿਹੜੀ ਇਹ ਕਸਰ ਹੈ ਇਹ ਪੱਕ ਜਾਣਗੇ। ਓਨੇ ਟਾਈਮ ਦੇ ਲਈ ਆਪਾਂ ਸਿੰਪਲ ਜਿਹਾ ਮਸਾਲਾ ਤਿਆਰ ਕਰਦੇ ਹਾਂ। ਇੱਥੇ ਮੈਂ 1 ਚਮਚ ਸੌਂਫ ਦਾ, 1 ਚਮਚ ਇੱਥੇ ਜੀਰਾ, 1 ਚਮਚ ਆਪਾਂ ਲਿਆ ਹੈ ਮੇਥੀ ਦਾਣਾ ਤੇ 1 ਚਮਚ ਕਾਲੀ ਸਰੋਂ ਲਈ ਹੈ। ਇਹਨਾਂ ਨੂੰ ਆਪਾਂ ਹੱਥ ਦੇ ਨਾਲ ਹੀ ਦਰਦਰਾ ਜਿਹਾ ਕੁੱਟ ਲਵਾਂਗੇ। ਇਸ ਤਰ੍ਹਾਂ ਕੁੰਡੇ ਦੇ ਵਿੱਚ ਪਾ ਕੇ ਆਪਾਂ ਇਹ ਸਾਰੀਆਂ ਚੀਜ਼ਾਂ ਕੁੱਟ ਲਵਾਂਗੇ। ਤੁਸੀਂ ਚਾਹੋ ਤਾਂ ਮਿਕਸੀ ਦੇ ਵਿੱਚ ਪਾ ਕੇ ਵੀ ਇਸ ਨੂੰ ਦਰਦਰਾ ਜਿਹਾ ਪੀਸ ਸਕਦੇ ਹੋ। ਮੈਂ ਇਹਨਾਂ ਨੂੰ ਇਸ ਤਰ੍ਹਾਂ ਹੱਥਾਂ ਦੇ ਨਾਲ ਹੀ ਕੁੱਟ ਲਿਆ ਸੀ। ਮੇਰੀ ਇੱਕ ਰਿਕੁਐਸਟ ਹੈ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ, ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਜੇ ਤੁਸੀਂ ਫੇਸਬੁੱਕ ਤੋਂ ਦੇਖ ਰਹੇ ਹੋ ਤਾਂ ਜ਼ਰੂਰ ਫੋਲੋ ਕਰ ਲਿਓ। ਲਓ ਜੀ, ਆਪਣਾ ਮਸਾਲਾ ਬਣ ਕੇ ਤਿਆਰ ਹੋ ਚੁੱਕਾ ਹੈ। ਦੂਸਰੀ ਸਾਈਡ ਤੇ ਆਪਾਂ ਦੇਖਦੇ ਹਾਂ, ਆਪਣੇ ਔਲੇ ਵੀ ਬਹੁਤ ਵਧੀਆ ਪੱਕ ਚੁੱਕੇ ਹਨ। ਹੁਣ ਆਪਾਂ ਇੱਕ ਔਲਾ ਤੁਹਾਨੂੰ ਦਿਖਾਉਂਦੇ ਹਾਂ ਕਰਦ ਨਾਲ ਕੱਟ ਕੇ, ਬਹੁਤ ਹੀ ਸਿੰਪਲ ਤਰੀਕੇ ਦੇ ਨਾਲ ਇਹ ਕੱਟਿਆ ਜਾ ਰਿਹਾ ਹੈ। ਹੁਣ ਇਸ ਸਟੇਜ ਦੇ ਉੱਪਰ ਆਪਾਂ ਹਰੀਆਂ ਮਿਰਚਾਂ ਐਡ ਕਰ ਦੇਵਾਂਗੇ ਤੇ ਇਹਨਾਂ ਨੂੰ ਵੀ ਆਪਾਂ 1 ਤੋਂ 2 ਮਿੰਟ ਲਈ ਹੀ ਭੁੰਨਾਂਗੇ। ਜੇਕਰ ਆਪਾਂ ਜ਼ਿਆਦਾ ਇਹਨਾਂ ਨੂੰ ਭੁੰਨਿਆ ਤਾਂ ਇਹ ਜ਼ਿਆਦਾ ਹੀ ਸੌਗੀ ਜਿਹੀਆਂ ਹੋ ਜਾਣਗੀਆਂ। ਇੱਕ ਵਾਰੀ ਹੁਣ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਾਂਗੇ ਤੇ 1 ਤੋਂ 2 ਮਿੰਟ ਲਈ ਇਹਨਾਂ ਨੂੰ ਪਕਾ ਲਵਾਂਗੇ। ਫਿਰ ਆਪਾਂ ਇਸ ਦੇ ਵਿੱਚ ਬੇਸਿਕ ਜਿਹੇ ਮਸਾਲੇ ਐਡ ਕਰਾਂਗੇ।
ਇਹ ਮੇਰੇ ਔਲੇ ਤਾਂ ਥੋੜ੍ਹੇ ਜਿਹੇ ਸੜੇ ਜਿਹੇ ਲੱਗਦੇ ਹਨ ਕਿਉਂਕਿ ਪਹਿਲਾਂ ਥੋੜ੍ਹੇ ਜਿਹੇ ਬਾਜ਼ਾਰ ਦੇ ਵਿੱਚੋਂ ਜਦੋਂ ਲਿਆਂਦੇ ਸਨ, ਥੋੜ੍ਹੇ ਜਿਹੇ ਦਾਗੀ ਸਨ ਤੇ ਉਹਨਾਂ ਨੂੰ ਮੈਂ ਕਰਦ ਦੇ ਨਾਲ ਉੱਪਰੋਂ ਛਿੱਲੜਾਂ ਉਤਾਰ ਲਈਆਂ ਸਨ, ਤਾਂ ਕਰਕੇ ਉਹ ਅੰਦਰੋਂ ਜ਼ਿਆਦਾ ਹੀ ਪੱਕ ਜਿਹੇ ਗਏ ਹਨ। ਹੁਣ ਇੱਥੇ ਆਪਾਂ ਅੱਧਾ ਚਮਚ ਕਾਲਾ ਨਮਕ ਐਡ ਕਰਾਂਗੇ। ਅੱਧਾ ਚਮਚ ਇਸ ਦੇ ਵਿੱਚ ਮੈਂ ਸਫੇਦ ਨਮਕ ਐਡ ਕੀਤਾ ਹੈ। ਮੈਂ ਸੈਂਧਾ ਨਮਕ ਯੂਜ਼ ਕਰਦੀ ਹਾਂ, ਮੈਂ ਉਹੀ ਐਡ ਕਰਦੀ ਹਾਂ। ਤੇ ਅੱਧਾ ਚਮਚ ਇਸ ਦੇ ਵਿੱਚ ਆਪਾਂ ਲਾਲ ਮਿਰਚ ਪਾਊਡਰ ਐਡ ਕਰਾਂਗੇ। ਤੁਸੀਂ ਮਸਾਲੇ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਕਰ ਸਕਦੇ ਹੋ। ਥੋੜ੍ਹਾ ਜਿਹਾ ਇਸ ਦੇ ਵਿੱਚ ਮੈਂ ਐਡ ਕੀਤਾ ਹੈ ਜੀਰਾ ਪਾਊਡਰ। ਤੇ ਹੁਣ ਇੱਕ ਵਾਰੀ ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਆਪਾਂ ਮਸਾਲੇ ਪਾ ਕੇ ਬਹੁਤ ਜ਼ਿਆਦਾ ਅਚਾਰ ਨੂੰ ਨਹੀਂ ਪਕਾਉਣਾ, ਬਸ ਥੋੜ੍ਹਾ ਜਿਹਾ 2 ਤੋਂ 3 ਮਿੰਟ ਲਈ ਹੀ ਪਕਾਵਾਂਗੇ। ਹੁਣ ਇਸ ਦੇ ਵਿੱਚ ਆਪਾਂ ਐਡ ਕਰਾਂਗੇ ਆਪਣਾ ਬਣਾਇਆ ਹੋਇਆ ਮਸਾਲਾ, ਜਿਸ ਦੇ ਨਾਲ ਇਸ ਦਾ ਟੇਸਟ ਦੁੱਗਣਾ ਤਿੱਗਣਾ ਹੋ ਜਾਵੇਗਾ। ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਿਓ, ਬਿਲਕੁਲ ਸਿੰਪਲ ਤੇ ਈਜ਼ੀ ਰੈਸਪੀ ਹੈ, ਪਰ ਤੁਹਾਡਾ ਅਚਾਰ ਇੱਕ ਵਾਰੀ ਤੁਸੀਂ ਬਣਾ ਲਿਆ ਤਾਂ ਤੁਸੀਂ ਸਾਲ ਭਰ ਖਾਓਗੇ, ਬਿਲਕੁਲ ਵੀ ਖਰਾਬ ਨਹੀਂ ਹੋਵੇਗਾ। ਇੱਕ ਵਾਰੀ ਜ਼ਰੂਰ ਇਸ ਨੂੰ ਟਰਾਈ ਕਰਿਓ। ਬਸ ਹੁਣ ਆਪਾਂ ਮਸਾਲਾ ਐਡ ਕਰ ਲਿਆ ਹੈ ਤੇ ਹੁਣ ਇਸ ਨੂੰ ਆਪਾਂ ਕਰ ਲਵਾਂਗੇ ਮਿਕਸ। ਤੇ ਬਸ ਥੋੜ੍ਹਾ ਜਿਹਾ ਹੀ ਹੁਣ ਆਪਾਂ ਇਸ ਨੂੰ ਇੱਕ ਵਾਰੀ ਸੇਕ ਲਵਾਉਣਾ ਹੈ। ਇਹ ਥੋੜ੍ਹਾ ਜਿਹਾ ਮਸਾਲਾ ਜਿਹੜਾ ਰਹਿ ਗਿਆ ਸੀ, ਉਹ ਵੀ ਮੈਂ ਹੁਣ ਵਿੱਚ ਪਾ ਲਿਆ ਹੈ। ਤੇ ਲਓ ਜੀ, ਇਹ ਆਪਣਾ ਅਚਾਰ ਔਲਿਆਂ ਦਾ ਤੇ ਹਰੀਆਂ ਮਿਰਚਾਂ ਦਾ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਗੈਸ ਬੰਦ ਕਰਕੇ ਇਸ ਨੂੰ ਰੱਖ ਦਵਾਂਗੇ ਤੇ ਜਦੋਂ ਇਹ ਠੰਡਾ ਹੋ ਗਿਆ, ਫਿਰ ਇਸ ਨੂੰ ਆਪਾਂ ਜਾਰ ਦੇ ਵਿੱਚ ਪਾ ਲਵਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਇਆ ਹੈ। ਤੁਸੀਂ ਵੀ ਜ਼ਰੂਰ ਬਣਾਇਓ, ਖਾਇਓ ਤੇ ਪਲੀਜ਼ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ ਕਿ ਤੁਹਾਨੂੰ ਇਹ ਰੈਸਪੀਜ਼ ਕਿੱਦਾਂ ਦੀਆਂ ਲੱਗਦੀਆਂ ਹਨ। ਬਹੁਤ ਹੀ ਸਿੰਪਲ ਜਿਹਾ ਤੇ ਈਜ਼ੀ ਜਿਹਾ ਤਰੀਕਾ ਮੈਂ ਦੱਸਦੀ ਹਾਂ, ਜਿਹੜਾ ਮੈਂ ਘਰ ਦੇ ਵਿੱਚ ਸਿੰਪਲ ਜਿਹਾ ਯੂਜ਼ ਕਰਦੀ ਹਾਂ। ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ ਆਪਣਾ ਅਚਾਰ। ਬਹੁਤ ਹੀ ਵਧੀਆ ਅਚਾਰ ਬਣ ਕੇ ਤਿਆਰ ਹੋਇਆ ਹੈ। ਹੁਣ ਆਪਾਂ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।